ਜੈ ਸ਼੍ਰੀ ਰਾਮ, ਜੈ ਮਹਾਕਾਲੀ, ਹਰ ਹਰ ਮਹਾਦੇਵ। ਦੋਸਤੋ, ਅੱਜ ਗੱਲ ਕਰਨੀ ਹੈ ਬੀਜੇਪੀ ਪੰਜਾਬ ਦੀ। ਬੀਜੇਪੀ ਪੰਜਾਬ ਵਾਲੇ, ਠੀਕ ਹੈ, ਹਿੰਦੂਆਂ ਦੀਆਂ ਵੋਟਾਂ ਲੈਣਾ ਚਾਹੁੰਦੇ ਐ, ਹਿੰਦੂਆਂ ਦੀ ਪਾਰਟੀ ਆਪਣੇ ਆਪ ਨੂੰ ਕਹਿੰਦੇ ਐ, ਪਰ ਕੁਛ ਨਾ ਕੁਛ ਕੁਰੀਤੀਆਂ ਇਹਨਾਂ ਦੇ ਵਿੱਚ ਹੈ ਜੋ ਕਿ ਉਜਾਗਰ ਕਰਨੀਆਂ ਬਣਦੀਆਂ ਹੈ। ਦੇਖੋ, ਕੱਲ੍ਹ ਦੀ ਡੇਟ ਦੇ ਵਿੱਚ ਇੱਕ ਅਕਾਲੀ ਦਲ ਦਾ ਪੁਰਾਣਾ ਨੇਤਾ ਰਣਜੀਤ ਸਿੰਘ ਗਿੱਲ, ਜੋ ਕਿ ਖਰੜ ਹਲਕੇ ਤੋਂ ਦੋ ਵਾਰ ਵਿਧਾਇਕ ਦੇ ਇਲੈਕਸ਼ਨ ਲੜ ਚੁੱਕਿਆ ਹੈ, ਜਿਹੜਾ ਕਿ ਆਪਣੀ ਪਾਰਟੀ ਛੱਡ ਕੇ, ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਆਂਦਾ ਕੱਲ੍ਹ ਰਾਤ ਨੂੰ, ਔਰ ਅੱਜ ਸਵੇਰੇ ਉਹਦੇ ਤੇ ਕਰਪਸ਼ਨ ਦੇ ਚਾਰਜ ਲੱਗਦੇ ਐ, ਉਹਦੇ ਤੇ ਵਿਜੀਲੈਂਸ ਦੀ ਰੇਡ ਹੁੰਦੀ ਹੈ। ਦੇਖੋ, ਕਿਸੇ ਬੰਦੇ ਨੇ ਕੋਈ ਗੜਬੜ ਕੀਤੀ, ਉਹਦਾ ਖਮਿਆਜਾ ਉਹਨੂੰ ਭੁਗਤਣਾ ਪੈਣਾ। ਪਰ ਗੱਲ ਇਹ ਹੈ ਬਈ ਬੀਜੇਪੀ ਵਾਲਿਆਂ ਦਾ ਦੇਖੋ ਤੁਸੀਂ ਕਿੱਡਾ ਅੱਜ ਉਹ ਸਟੈਂਡ ਲੈ ਰਹੇ ਐ। ਬੀਜੇਪੀ ਵਾਲਿਆਂ ਨੇ ਅੱਜ ਐਡੇ ਐਡੇ ਧਰਨੇ ਮੁਜ਼ਾਹਰੇ ਲਾ ਦਿੱਤੇ। ਬਈ ਕੀ ਗੱਲ ਹੈ? ਇਹੋ ਜਿਹਾ ਉਹਦੇ 'ਚ ਕਿਆ ਦੇਖ ਲਿਆ? ਕਿਆ ਉਹ ਬੰਦਾ ਜਿਹੜਾ ਉਹ ਪੈਸੇ ਵਾਲਾ ਬੰਦਾ ਵੀ ਜਿਹੜਾ ਕੱਲ੍ਹ ਆਇਆ ਸੀ, ਤੇ ਅੱਜ ਤੁਸੀਂ ਜੇ ਉਹਦੇ ਤੇ ਵਿਜੀਲੈਂਸ ਦੀ ਰੇਡ ਹੁੰਦੀ ਹੈ ਤਾਂ ਤੁਸੀਂ ਐਡੇ ਐਡੇ ਧਰਨੇ ਮੁਜ਼ਾਹਰੇ ਲਾ ਦਿਓ? ਇਹ ਗੱਲ ਕੋਈ ਜਚੀ ਨਹੀਂ। ਇੱਕ ਦੂਸਰੀ ਗੱਲ, ਮੈਂ ਅਮਿਤ ਸ਼ਾਹ ਜੀ ਨੂੰ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਨੂੰ ਇਹ ਦੱਸਣਾ ਚਾਹੁੰਦਾ ਬਈ ਪੰਜਾਬ ਦੀ ਬੀਜੇਪੀ ਜੋ ਕੰਮ ਕਰ ਰਹੀ ਹੈ, ਇੱਥੇ ਇੱਕ ਕੋਈ ਧਾਲੀਵਾਲ ਨਾਮ ਕਰਕੇ ਬੀਜੇਪੀ ਦਾ ਬੁਲਾਰਾ ਹੈ। ਜਿੱਥੇ ਪੰਜਾਬ ਦੇ ਵਿੱਚ ਕੋਈ ਵੀ ਰਾਜਨੀਤਿਕ ਪਾਰਟੀ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ A B C D ਕੋਈ ਵੀ ਆਮ ਆਦਮੀ ਪਾਰਟੀ ਹੈ, ਕੋਈ ਵੀ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਗੱਲ ਕੋਈ ਖੁੱਲ੍ਹੇ ਮੰਚਾਂ ਤੇ ਨਹੀਂ ਕਰਦਾ। ਪਰ ਜਿਹੜਾ ਇਹ ਧਾਲੀਵਾਲ ਹੈ, ਇਹਦੇ ਵੱਲੋਂ ਆਪਣੀਆਂ ਟੀਵੀ ਡਿਬੇਟਾਂ ਦੇ ਵਿੱਚ ਸ਼ਰੇਆਮ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸੰਤ ਕਹਿ ਕੇ ਸੰਬੋਧਿਤ ਕੀਤਾ ਜਾਂਦਾ। ਇੱਕ ਪਾਸੇ ਅਮਿਤ ਸ਼ਾਹ ਜੀ ਤੁਸੀਂ ਉਹਨੂੰ ਅੱਤਵਾਦੀ ਕਹਿੰਦੇ ਹੋ, ਦੂਜੇ ਪਾਸੇ ਪੰਜਾਬ ਦੀ ਬੀਜੇਪੀ ਆਪਣਾ ਦੋਹਰਾ ਚਰਿੱਤਰ ਦਿਖਾ ਰਹੀ ਹੈ। ਐਦਾਂ ਬੀਜੇਪੀ ਨੂੰ ਇੱਥੇ ਪੰਜਾਬ ਦੇ ਵਿੱਚ ਵੋਟਾਂ ਨਹੀਂ ਮਿਲਣੀਆਂ। ਜੇ ਤੁਸੀਂ ਵੋਟਾਂ ਲੈਣੀਆਂ, ਤੁਹਾਨੂੰ ਸਪਸ਼ਟ ਸਟੈਂਡ ਲੈਣਾ ਪੈਣਾ, ਜਿੱਦਾਂ ਯੂਪੀ ਦੇ ਵਿੱਚ ਯੋਗੀ ਆਦਿੱਤਿਆਨਾਥ ਕਰਦਾ ਹੈ, ਸਪਸ਼ਟ ਸਪਸ਼ਟ ਇੱਕ ਪਾਸੇ ਚੱਲਦਾ। ਸੋ ਜਦ ਤੱਕ ਤੁਸੀਂ ਇੱਕ ਪਾਸੇ ਨਹੀਂ ਚੱਲੋਗੇ, ਜਦ ਤੱਕ ਬੀਜੇਪੀ ਦੀ ਇੱਥੇ ਤਰੱਕੀ ਸੰਭਵ ਨਹੀਂ ਹੈ।